ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਤੁਹਾਡੇ ਨਾਲ ਵੀਡੀਓ ਇੱਕ ਇਹੋ ਜਿਹੀ ਸਾਂਝੀ ਕਰਨ ਜਾ ਰਹੇ ਹਾਂ, ਸ਼ਾਇਦ ਤੁਸੀਂ ਸੋਚਿਆ ਵੀ ਨਹੀਂ ਹੋਣਾ। ਟਾਈਟਲ ਤਾਂ ਤੁਸੀਂ ਪੜ੍ਹ ਹੀ ਲਿਆ ਆ। ਕੀ ਤੁਸੀਂ ਕਦੇ ਸੋਚਿਆ, ਜਦੋਂ ਵੀ ਤੁਸੀਂ ਕਿਸੇ SUPERMARKET ਜਾਂ ਕਿਸੇ ਸਟੋਰ ਦੇ ਵਿੱਚ ਜਾਂਦੇ ਆ ਖਰੀਦਦਾਰੀ ਕਰਨ, ਉੱਥੇ ਸਭ ਤੋਂ ਮੂਹਰੇ ਫਲ ਅਤੇ ਸਬਜ਼ੀਆਂ ਹੀ ਕਿਉਂ ਹੁੰਦੀਆਂ? ਮੈਂ ਵੀ ਮਾਰਕੀਟ ਗਿਆ ਤਾਂ ਮੈਂ ਉੱਥੇ ਦੇਖਿਆ, ਵੈਸੇ ਦਿਮਾਗ ਦੇ ਵਿੱਚ ਵੀ ਗੱਲ ਆ ਗਈ ਇਹ ਜਾ ਕੇ ਉੱਥੇ ਵੀ ਮੂਹਰੇ ਕਿਉਂ ਰੱਖਦੇ ਆ? ਹਮੇਸ਼ਾ ਕਿਸੇ ਵੀ ਮਾਰਕੀਟ ਜਾਂਦੇ ਆਪਾਂ, ਮੂਹਰੇ ਫਲ ਤੇ ਸਬਜ਼ੀਆਂ ਹੀ ਹੁੰਦੀਆਂ। ਇਹਦਾ ਕੀ ਕਾਰਨ ਆ, ਕਿਉਂ ਰੱਖੀਆਂ ਜਾਂਦੀਆਂ? ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਤੁਹਾਨੂੰ ਪੰਜ ਜਿਹੜੇ ਆ ਆਪਾਂ ਮੁੱਖ ਕਾਰਨ ਦੱਸਣੇ ਵੀ ਕਿਉਂ ਰੱਖੀਆਂ ਜਾਂਦੀਆਂ। ਸਭ ਤੋਂ ਪਹਿਲਾ ਕਾਰਨ, ਆਪਾਂ ਜਦੋਂ ਵੀ ਕਿਸੇ SUPERMARKET ਦੇ ਵਿੱਚ ਜਦੋਂ ਜਾਂਦੇ ਆ ਨਾ, ਜਦੋਂ ਆਪਾਂ ਦੇਖਦੇ ਆ ਉੱਥੇ ਸੇਬ, ਕੇਲੇ ਜਾਂ ਹੋਰ ਸਬਜ਼ੀਆਂ ਜਿਹੜੀਆਂ ਹੁੰਦੀਆਂ, ਉਹ ਰੰਗ ਬਰੰਗੀਆਂ ਹੁੰਦੀਆਂ, ਉਹ ਸਾਡੀਆਂ ਅੱਖਾਂ ਨੂੰ ਜਿਹੜੀਆਂ ਨਾ ਸੋਹਣੀਆਂ ਲੱਗਦੀਆਂ ਆ। ਆਪਾਂ ਮਾਰਕੀਟ ਦੇ ਵਿੱਚ ਹੁੰਦੇ ਹੋਏ ਵੀ ਇਦਾਂ ਲੱਗਦਾ ਜਿੱਦਾਂ ਆਪਾਂ ਕਿਸੇ ਖੁੱਲ੍ਹੀ ਹੱਟ ਦੇ ਵਿੱਚ ਬੈਠੇ ਆ, ਜਿਹੜੀ ਖੁੱਲ੍ਹੀ ਜਗ੍ਹਾ ਜਿੱਦਾਂ ਹੁੰਦੀ ਹੈ ਨਾ, ਆਪਾਂ ਦੇ ਮਨ ਨੂੰ, ਆਪਣੀਆਂ ਅੱਖਾਂ ਨੂੰ ਇਦਾਂ ਮਹਿਸੂਸ ਹੁੰਦਾ ਕਿ ਆਪਾਂ ਸੋਹਣੀ ਜਗ੍ਹਾ ਆ ਗਏ ਆ। ਤਾਂ ਆਪਣੇ ਅੱਖਾਂ ਨੂੰ ਸੋਹਣਾ ਲੱਗੇ, ਆਪਣੇ ਮਨ ਨੂੰ ਸੋਹਣਾ ਲੱਗੇ, ਇੱਕ ਰੰਗ ਬਰੰਗਾ ਜਿਹਾ ਮਾਹੌਲ ਜਿਹਾ ਪੈਦਾ ਹੋ ਜਾਂਦਾ ਆ। ਇਸ ਕਰਕੇ ਉੱਥੇ ਰੱਖੀਆਂ ਜਾਂਦੀਆਂ। ਤੇ ਇਹਦਾ ਦੂਸਰਾ ਕਾਰਨ ਇਹ ਹੁੰਦਾ ਹੈ ਕਿ ਉਹਨਾਂ ਦਾ ਇੱਕ ਤਰੀਕਾ ਆ ਮਾਰਕੀਟਿੰਗ ਕਰਨ ਦਾ, ਵੀ ਆਪਾਂ ਨੂੰ ਇਹ ਅਹਿਸਾਸ ਹੋਵੇ ਕਿ ਆਪਾਂ ਦੀ ਜਿਹੜੀ ਆਪਣੀ ਸ਼ਾਪਿੰਗ ਦੀ ਸ਼ੁਰੂਆਤ ਆ ਨਾ, ਆਪਾਂ ਕਿਸੇ ਸਿਹਤਮੰਦ ਚੀਜ਼ ਤੋਂ ਕਰ ਰਹੇ ਆ, ਜਿਹੜੀ ਆਪਣੀ ਸਿਹਤ ਵਾਸਤੇ ਬਹੁਤ ਚੰਗੀ ਆ, ਕਿਉਂਕਿ ਫਲ ਤੇ ਸਬਜ਼ੀਆਂ ਆਪਣੀ ਸਿਹਤ ਵਾਸਤੇ ਚੰਗੀਆਂ ਆ। ਉਸ ਤੋਂ ਬਾਅਦ ਆਪਾਂ ਜੋ ਮਰਜ਼ੀ ਖਰੀਦੀ ਜਾਈਏ, ਪਰ ਆਪਣੀ ਜਿਹੜੀ ਸ਼ੁਰੂਆਤ ਆ ਉਹ ਇੱਕ ਚੰਗੀ ਚੀਜ਼ ਤੋਂ ਹੋ ਰਹੀ ਆ। ਤੇ ਤੀਸਰਾ ਕਾਰਨ ਇਹ ਹੈਗਾ ਕਿ ਇਹ ਸਟਾਫ ਦੀ ਨਿਗਰਾਨੀ ਦੇ ਵਿੱਚ ਰਹਿੰਦਾ, ਕਿਉਂਕਿ ਸਭ ਤੋਂ ਅੱਗੇ ਹੋਣ ਦੇ ਕਰਕੇ ਸਟਾਫ ਦੀ ਹਮੇਸ਼ਾ ਹੀ ਨਿਗਾਹ ਰਹਿੰਦੀ ਇਹਦੇ ਤੇ, ਕਿਉਂਕਿ ਇਹ ਖਰਾਬ ਚੀਜ਼ਾਂ, ਆਈਟਮ ਜਿਹੜੀ ਹੈ ਛੇਤੀ ਖਰਾਬ ਹੋ ਜਾਂਦੀ ਆ, ਉਹਨਾਂ ਨੂੰ ਚੇਂਜ ਕਰਨਾ ਉਹਨਾਂ ਨੂੰ ਆਸਾਨ ਰਹਿੰਦਾ ਵੀ ਨਿਗਾਹ ਹੁੰਦੀ ਉਹਨਾਂ ਦੀ ਵੀ ਇਹ ਚੀਜ਼ ਖਰਾਬ ਹੋਣ ਵਾਲੀ ਆ, ਉਹਨੂੰ ਜਲਦੀ ਅਸੀਂ ਚੇਂਜ ਕਰ ਦਈਏ। ਜੋ ਸਭ ਤੋਂ ਪਿੱਛੇ ਹੋਊਗਾ ਕੋਈ ਸਟਾਫ ਜਿਹੜਾ ਹੁੰਦਾ ਹੈ, ਕਿਉਂਕਿ ਉਹਨਾਂ ਦਾ ਜਿਹੜਾ ਸਭ ਤੋਂ ਮੂਹਰੇ ਹੁੰਦਾ ਆ, ਇਸ ਕਰਕੇ ਉਹਨੂੰ ਸਭ ਤੋਂ ਮੂਹਰੇ ਰੱਖਿਆ ਜਾਂਦਾ ਕਿ ਤਾਂ ਜੋ ਜੇ ਕੋਈ ਖਰਾਬ ਆਈਟਮ ਹੋ ਜਾਂਦੀ ਆ, ਉਹਨੂੰ ਆਪਾਂ ਆਸਾਨੀ ਦੇ ਨਾਲ ਚੇਂਜ ਕਰ ਸਕੀਏ, ਕਿਉਂਕਿ ਗਾਹਕ ਨੇ ਵੀ ਪਹਿਲਾਂ ਹੀ ਆਉਣਾ ਆ ਤੇ ਸਟਾਫ ਵੀ ਅੱਗੇ ਹੀ ਹੁੰਦਾ ਆ। ਤੇ ਇਹਦਾ ਚੌਥਾ ਕਾਰਨ ਇਹ ਹੁੰਦਾ ਆ ਕਿਉਂਕਿ ਜਿਹੜਾ ਇਹਨਾਂ ਦਾ ਜਿੰਨਾ ਵੀ ਇਹ ਸਮਾਨ ਹੁੰਦਾ ਨਾ, ਸਟੋਰਾਂ ਦੇ ਵਿੱਚੋਂ ਆਉਂਦਾ ਆ, ਤੇ ਇਹਨਾਂ ਦਾ ਜਿਹੜਾ ਚੇਂਜਿੰਗ ਰੂਮ ਹੁੰਦਾ, ਜਿੱਥੇ ਆਪਾਂ ਸਮਾਨ ਇਹਨਾਂ ਦੇ ਸਟੋਰ ਦੇ ਵਿੱਚ ਆਉਂਦਾ ਹੈ, ਉਹ ਵੀ ਹਮੇਸ਼ਾ ਮਾਰਕੀਟ ਦੇ ਲਾਗੇ ਹੁੰਦਾ ਆ, ਅੱਗੇ ਹੁੰਦਾ ਆ, ਪਿੱਛੇ ਨਹੀਂ ਹੁੰਦੇ ਗੋਦਾਮ ਇਹਨਾਂ ਦੇ। ਇਹਨਾਂ ਦੇ ਉਹ ਬਿਲਕੁਲ ਨਜ਼ਦੀਕ ਹੁੰਦੇ ਜ਼ਿਆਦਾਤਰ ਮਾਰਕੀਟਾਂ ਦੇ ਵਿੱਚ, ਕਿ ਉੱਥੋਂ ਇਹਨਾਂ ਨੂੰ ਆਸਾਨ ਰਹਿੰਦਾ ਹੈ ਜਿਹੜਾ ਸਟਾਫ ਨੂੰ ਇਹ ਸਮਾਨ ਲਿਆਉਣਾ ਤੇ ਲਿਜਾਣਾ। ਇਸ ਕਰਕੇ ਇਹਨੂੰ ਅੱਗੇ ਰੱਖਿਆ ਜਾਂਦਾ, ਕਿਉਂਕਿ ਸਭ ਤੋਂ ਵੱਧ ਇਹੀ ਸਮਾਨ ਜਿਹੜਾ ਚੇਂਜ ਕੀਤਾ ਜਾਂਦਾ ਹੁੰਦਾ ਆ। ਇਸ ਕਰਕੇ ਇਹਨੂੰ ਬਿਲਕੁਲ ਲਾਗੇ ਰੱਖਦੇ ਆ ਤਾਂ ਜੋ ਸਟਾਫ ਨੂੰ ਆਸਾਨੀ ਰਹਿੰਦੀ ਆ ਵੀ ਆਪਣੇ ਜਿਹੜਾ ਚੇਂਜਿੰਗ ਰੂਮ ਦੇ ਤੋਂ ਇਹਨਾਂ ਨੂੰ ਲਿਜਾਣਾ ਲਿਆਉਣਾ ਬਿਲਕੁਲ ਆਸਾਨ ਰਵੇ, ਈਜ਼ੀ ਰਵੇ। ਤੇ ਪੰਜਵਾਂ ਕਾਰਨ ਇਹ ਹੈਗਾ ਕਿ ਇਹ ਇਹਨਾਂ ਦੀ ਜਿਹੜੀ ਸੁਗੰਧ ਆ, ਜਿੱਦਾਂ ਨਿੰਬੂ ਹੋ ਗਿਆ, ਧਨੀਆ ਹੋ ਗਿਆ ਜਾਂ ਹੋਰ ਫਲ ਫਰੂਟਾਂ ਦੀ ਜਿਹੜੀ ਸਮੈਲ ਹੁੰਦੀ, ਉਹ ਆਪਾਂ ਨੂੰ ਆਪਣੇ ਵੱਲ ਖਿੱਚਦੀ ਆ ਤੇ ਆਪਾਂ ਨੂੰ ਵਧੀਆ ਲੱਗਦਾ ਆ ਤੇ ਆਪਾਂ ਦਵਾ ਛੱਟ ਹੁੰਦਾ ਵੀ ਆਪਾਂ ਆਹ ਚੀਜ਼ਾਂ ਖਰੀਦ ਲਈਏ। ਤੇ ਇੱਕ ਮਾਰਕੀਟਿੰਗ ਕਰਨ ਦਾ ਇਹ ਬਹੁਤ ਵਧੀਆ ਢੰਗ ਇਹਨਾਂ ਨੇ ਬਣਾਇਆ ਹੋਇਆ ਆ। ਤੇ ਮੈਂ ਤੁਹਾਨੂੰ ਮੁੱਖ ਪੰਜ ਕਾਰਨ ਦੱਸੇ ਆ ਵੀ ਆਹ ਕਾਰਨ ਹੁੰਦੇ, ਕਿਉਂਕਿ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਸੀ। ਮੈਂ ਜਿੱਦਾਂ ਹੀ ਮਾਰਕੀਟ ਗਿਆ ਤਾਂ ਮੈਂ ਦੇਖਿਆ ਉੱਥੇ ਵੀ, ਮੈਂ ਸੋਚਦਾ ਸੀਗਾ ਵੀ ਕਿਉਂ ਮੂਹਰੇ ਹੁੰਦਾ ਸਭ ਤੋਂ।
ਤੇ ਫਿਰ ਮੈਂ ਸੋਚਿਆ ਵੀ ਇਹ ਤੇ ਵੀਡੀਓ ਕਰਨੀ ਚਾਹੀਦੀ ਆ, ਤੁਹਾਡੇ ਨਾਲ ਵੀ ਸਾਂਝੀ ਕਰਨੀ ਚਾਹੀਦੀ ਆ, ਵੀ ਸ਼ਾਇਦ ਹੋਰ ਵੀ ਕਿਸੇ ਦੇ ਦਿਮਾਗ 'ਚ ਆਇਆ ਹੋਵੇ। ਜੇ ਨਹੀਂ ਵੀ ਆਇਆ ਤਾਂ ਤੁਸੀਂ ਗੌਰ ਕਰਿਓ, ਜਦੋਂ ਵੀ SUPERMARKET 'ਚ ਜਾਓਗੇ ਤੁਹਾਨੂੰ ਸਭ ਤੋਂ ਮੂਹਰੇ ਫਲ ਅਤੇ ਸਬਜ਼ੀਆਂ ਹੀ ਮਿਲਣਗੀਆਂ।